ਸਾਰੇ ਜਾਣੇ ਪੁੱਛਦੇ ਕਿ ਤੁਹਾਡੀ ਸੂਹ ਤੇ ਕੱਪੜਾ ਤਾਂ ਲਿਆ ਮੈਨੂੰ ਮੰਮੀ ਨੇ।
ਆਹ ਸੂਟ ਕੀ ਗੱਲ ਅੱਗ ਲਾਉਣਾ ਇਹਨੂੰ? ਹੈਂ? ਸੂਟ ਚੁੱਲ੍ਹੇ ਤੇ ਸੁੱਕਣਾ ਪਾਇਆ, ਦੇਖ ਲਓ।
ਇਹ ਬੜੀ ਜ਼ੋਰ ਨਾਲ ਚਿੰਬੜ ਗਿਆ। ਤੁਸੀਂ ਜਿਹੜਾ ਬਹੁਤ ਚਲਾਕ ਨਾ ਮਿਲਿਆ ਕਰੋ।
ਤੇ ਆ ਭਾਂਡੇ ਚੱਕ ਕੇ ਸਾਰੇ ਸਾਈਡ ਤੇ ਕਰਤੇ ਆ, ਹੁਣ ਉੱਥੇ ਰੱਖਣੇ ਆ।
ਮੈਂ ਸੁੱਕਾ ਕੱਪੜਾ ਲੈ ਕੇ ਆਈ ਆਹ ਸੁੱਕਾ। ਮੈਂ ਵੀ ਤਾਂ ਏਦਾਂ ਹੀ ਲਾਉਣੀ ਸੀ। ਲੈ ਲੈ ਲੈ, ਏਦਾਂ ਹੀ ਮੈਂ ਲਾਇਆ ਸੀ। ਸੱਚ ਮੈਨੂੰ ਕਹਿੰਦੇ ਹੱਸਿਆ ਨਾ ਕਰ ਇੰਨਾ। ਓ ਸੋਰੀ ਸੋਰੀ ਸੋਰੀ।
ਤੈਨੂੰ ਕਹਿੰਦੇ ਦੰਦ ਦੇ ਕੱਟੇ ਕਰ ਬਾਂਦਰਾਂ ਵਾਂਗੂ।
ਮੈਨੂੰ ਕਹਿੰਦੇ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਹੁਣ ਆਪਾਂ ਲੱਗੇ ਸਟਾਰਟ ਕੰਮ ਕਰਨ ਤੇ ਵਾਲਪੇਪਰ ਲਗਾਉਣਾ ਹੈ। ਅੱਜ ਸਾਰਾ ਕੰਮ ਖਤਮ ਕਰ ਦੇਣਾ ਹੈ ਰਸੋਈ ਦਾ। ਜਿਹੜੇ ਦੂਜੇ ਵਾਲ ਜਾਣੇ ਬੈਠੇ ਆ ਤੇ ਆਪਾਂ ਲੱਗੇ ਆ ਜੀ ਘਰ ਰਸੋਈ ਦਾ ਕੰਮ ਕਰਨ ਸਟਾਰਟ ਕਰੀਏ ਫਿਰ। ਹੈਂ, ਮੈਂ ਕਹਿੰਦੀ ਆ ਇਹ ਫਿਰ ਰਸੋਈ ਦਾ ਕੰਮ ਸਟਾਰਟ।
ਹੋ ਜੂ ਅੱਜ।
ਜਿੱਦਾਂ ਇੱਧਰ ਇੱਧਰ ਕਰਦੇ, ਇੱਧਰ ਤਾਂ ਹੋਣਾ ਹੀ ਨਹੀਂ। ਸਾਰੇ ਜਾਣੇ ਮੈਂ ਕਰਾਂਗੀ ਨਾਲੇ।
ਤੇ ਪਹਿਲੇ ਮੈਨੂੰ ਗੱਲ ਕਰ ਲੈਂਦੇ।
ਸਾਰੇ ਜਾਣੇ ਪੁੱਛਦੇ ਕਿ ਤੁਹਾਡੀ ਸਾਸੂ ਮੰਮੀ ਦੇ ਸੱਟ ਤਾਂ ਨੀ ਲੱਗੀ?
ਹਾਂ,
ਬਈ ਇਦਾਂ ਦੀ ਗੱਲਬਾਤ ਕੋਈ ਨਹੀਂ ਸੀ, ਮੰਮੀ ਉਹਨਾਂ ਦੇ ਸੱਟ ਨਹੀਂ ਲੱਗੀ।
ਸੱਟ ਨਹੀਂ ਲੱਗੀ, ਬਚਾਅ ਹੋ ਗਿਆ। ਸੱਸ ਤਾਂ ਆਪ ਹੱਸਣ ਡਈ ਸੀਗੀ, ਆਪਾਂ ਤਾਂ ਹੱਸ ਪਏ। ਤੇ ਬਾਕੀ
ਹਾਂ, ਮੰਮੀ ਹੁਣੀ ਥੱਲੇ ਹੱਸਣ ਦੇ ਹੀ ਤੇ ਮੰਮੀ ਹੁਣ ਦੇਖ ਕੇ ਮੈਨੂੰ ਹਾਸਾ ਆ ਗਿਆ ਸੀ। ਸਾਰੇ ਜਾਣੇ ਕਹਿੰਦੇ ਆ ਕਿ ਆਪੂ ਹੱਸਣ ਡਈ ਆ, ਸੱਸ ਡਿੱਗ ਗਈ ਆ, ਦੰਦ ਕੱਢਣ ਡਈ ਆ, ਹਿੜ ਹਿੜ ਕਰਨ ਡਈ ਆ, ਆਹ ਕਰਨ ਡਈ ਆ, ਉਹ ਕਰਨ ਡਈ ਆ। ਵੀ ਸੱਸ ਮੈਨੂੰ ਤਾਂ ਕੋਈ ਗੁੱਸਾ ਨਹੀਂ ਲੱਗਾ, ਤੁਹਾਨੂੰ ਜ਼ਰੂਰ
ਹੱਸਣਾ ਸਿਹਤ ਲਈ ਵਧੀਆ ਆ, ਤੁਸੀਂ ਵੀ ਹੱਸਿਆ ਕਰੋ, ਇਸ ਕਰਕੇ ਕਿਸੇ ਨੂੰ ਕੁਝ ਨਾ ਕਿਹਾ ਕਰੋ।
ਕਰੀਏ। ਗੱਲਾਂ ਮਾਰਦੇ ਰਹੋਗੇ ਇੱਥੇ ਖੜੇ। ਅੱਜ ਮਕਾਉਣਾ ਰਸੋਈ ਦਾ ਕੰਮ।
ਚਲੋ ਜੀ,
ਚਲੋ, ਜਿਹੜੀ ਆਹ ਸੈਲਫ ਸਾਡੀ ਕੱਲ ਰੈਡੀ ਹੋ ਗਈ ਆ ਤਾਂ ਹੋਰ ਹੋਰ ਗਿੱਲੀ ਆ।
ਸੁੱਕ ਗਈ ਆ, ਗਿੱਲੀ ਆ ਤਾਂ ਗਿੱਲੀ ਵਾਲਾ ਕੱਪੜਾ ਸੁੱਕਾ ਮਾਰ ਤੇ ਕੋਈ
ਉਹਦਾ ਮੈਂ ਉਹ ਇੱਥੇ ਲਗਾਉਣਾ ਵਾਲਪੇਪਰ।
ਹੈ ਨੀ ਸੁੱਕਾ ਕੱਪੜਾ।
ਤੇ ਹੁਣ ਆਪਾਂ ਕਰਦੇ ਆ ਕੰਮ ਸਟਾਰਟ ਸਟਾਰਟ ਸਟਾਰਟ।
ਆਹ ਪਜਾਮਾ ਖਰਾਬ ਆ।
ਕਿਹੜਾ? ਆਹੋ, ਬਲੈਕ ਜਿਹਾ ਖਰਾਬ ਹੀ ਆ।
ਆ ਜਿਹਨਾਂ ਨੇ ਭੇਜਿਆ ਜੀ ਵਾਲਪੇਪਰ, ਉਹ ਕਹਿੰਦੇ ਆ ਕਿ ਕੰਧ ਤੇ ਨਾ ਲਗਾਇਓ, ਇਸ ਕਰਕੇ ਉਹਨਾਂ ਦੀ ਵੀ ਸਾਨੂੰ ਮੰਨਣੀ ਪੈਣੀ।
ਤੇ ਹੁਣ ਕਹਿੰਦੇ ਸੀ ਕਿ ਫਰੰਟ ਸਾਹਮਣੇ ਵਾਲਾ ਜਿਹੜਾ ਵਾਲਪੇਪਰ ਆ ਉਹ ਹੋਰ ਹੁੰਦਾ, ਜਿਹੜਾ ਥੱਲੇ ਵਾਲਾ ਉਹ ਥੱਲੇ ਤੇ ਹੀ ਲਗਾਇਓ, ਹਨਾ? ਤੇ ਦੀਦੀ ਕਹਿੰਦੀ ਉਹ ਥੱਲੇ ਲਗਾਇਓ, ਉੱਪਰ ਨਾ ਲਗਾਇਓ ਸਿੱਧੀ ਕੰਧ ਤੇ। ਤੇ ਆਪਾਂ ਹੁਣ ਦੀਦੀ ਦੇ ਕਹਿਣ ਤੇ ਕਰਨਾ ਜੋ ਕਰਨਾ ਆ, ਤੇ ਜਿੱਦਾਂ ਉਹਨਾਂ ਨੂੰ ਸਹੀ ਲੱਗਦਾ ਨਾ, ਫਿਰ ਦੇਖਦੇ ਕਿੱਦਾਂ ਦੀ ਫੁੱਲ ਲੁੱਕ ਕਿੱਦਾਂ ਦੀ ਬਣਦੀ ਆ ਰਸੋਈ ਦੀ, ਕਿਉਂਕਿ ਅਸੀਂ ਬਾਕੀ ਦੀ ਰਸੋਈ ਦੀ ਮੁਰੰਮਤ ਕਰਨੀ ਹੌਲੀ ਹੌਲੀ ਕਰੀ ਜਾਣੀ ਆ। ਤੇ ਜਿਹੜੀ ਫੁੱਲ ਲੁੱਕ ਹੋਊਗੀ ਉਹ ਜਦੋਂ ਸਾਰੇ ਲੁੱਕ ਬਣ ਗਈ ਰਸੋਈ ਦੀ, ਫਿਰ ਤੁਹਾਨੂੰ ਫੁੱਲ ਲੁੱਕ ਦਿਖਾਵਾਂਗੇ, ਹਨਾ? ਆਹ ਕੱਲ੍ਹ ਦੀ ਸੈਲਫ ਸੀ ਸਾਡੀ।
ਚੱਕ ਲੈ ਪੇਪਰ ਫੇ, ਤੇ ਪੇਪਰ ਲੈ ਗਿਆ।
ਤੁਸੀਂ ਲੈ ਕੇ ਆਓ।
ਕਿੱਥੇ ਰੱਖਿਆ?
ਪੇਟੀ 'ਚ ਲੁਕੋ ਕੇ ਰੱਖੇ ਹੋਏ, ਚੱਕ ਕੇ ਲੈ ਜਾਵੇ।
ਦਰਵਾਜ਼ੇ ਨੂੰ ਕੁੰਡਾ ਲਾ ਦੇ।
ਕਿਉਂ?
ਦੱਸ, ਘਰ ਸਾਡਾ, ਅਸੀਂ ਘਰ ਜਿੰਦੇ ਲਾਈਏ। ਵਾਲਪੇਪਰ ਹੁਣ ਆਪਾਂ ਲਾਉਣ ਲੱਗੇ ਆ ਤੇ ਤੁਸੀਂ ਦੇਖਿਓ ਹੁਣ ਕਿੱਦਾਂ ਲੱਗ ਰਿਹਾ ਏ।
ਰੱਖ ਕੇ ਪਹਿਲੇ ਦਿਖਾ, ਰੱਖਦੇ ਹੁਣ ਪਹਿਲੇ ਦਿਖਾ ਇਹਨੂੰ ਕਿੰਨਾ ਘੱਟ ਆ। ਰੁਕ ਜਾ, ਪਹਿਲੇ ਇੱਧਰ ਪੂਰਾ ਕਰ, ਪੂਰਾ ਕਰ ਇੱਧਰ, ਇੱਧਰ ਨੂੰ ਪੂਰਾ ਕਰ ਪਹਿਲੇ।
ਇੱਧਰੋਂ ਆ ਇੰਨਾ, ਇੱਥੋਂ ਇੰਨਾ ਘੱਟ ਇੱਧਰ ਨੂੰ।
ਹਾਂ, ਪਹਿਲੇ ਇੱਧਰ ਨੂੰ ਪੂਰਾ ਕਰ ਆਪਣੇ ਵਾਲੀ ਸਾਈਡ ਨੂੰ।
ਜੇ ਮੈਂ ਇੱਦਾਂ ਲਾਉਣਾ ਹੋਵੇ, ਮੈਂ ਇੱਦਾਂ ਕਹਿੰਦੀ ਸੀ, ਇੱਦਾਂ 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 ਲੱਗਿਆ, ਇੰਨੀ ਵੱਜਦੀ ਆ।
ਇੱਥੇ ਪਾਲੀ ਸਾਈਡ ਕਿੰਨੀ ਜਗ੍ਹਾ ਬਚਦੀ ਦੇਖ, ਕਿੰਨੀ ਕੁ ਚੱਪਲ
ਮੈਂ ਇਹਨੂੰ ਹੁਣ ਚੱਕ ਕੇ ਦਿਖਾਵਾਂ ਫੱਟਾ
ਉਹੀ ਗੁੱਤ ਪਿੱਛੇ ਮੱਤ
ਤੇ ਕਿੱਦਾਂ ਕਰਨੀ। ਮੈਨੂੰ ਤਾਂ ਯਾਰ ਇੱਦਾਂ ਸਹੀ ਲੱਗਣ ਦਿਆ, ਇੱਦਾਂ ਲਾਇਆ ਜਾਵੇ, ਇੱਦਾਂ ਇੱਦਾਂ ਲਾਇਆ ਜਾਵੇ। ਮੈਂ ਤਾਂ ਕਹਿੰਦੀ ਸੀ ਇਹ ਨਾ ਇੱਥੇ ਲਾਉਣੇ, ਕਿਉਂਕਿ ਇੱਥੋਂ ਨਾ ਆ ਜਿਹੜੀ ਇੰਨੀ ਚੀਜ਼ ਆ ਇਹ ਕਵਰ ਨਹੀਂ ਹੁੰਦੀ।
ਏਦਾਂ ਲਾ ਦਿੰਦੇ
ਉਹ ਵੀ ਸੀਮੈਂਟ ਦਾ ਬਣਿਆ, ਇਹ ਵੀ ਸੀਮੈਂਟ ਦਾ ਬਣਿਆ। ਉਦਾਂ ਇਹ ਗੱਲ ਆ ਕਿ ਜਿਹੜਾ ਸਾਹਮਣੇ ਲੱਗਦਾ ਉਹ ਫਲ ਫਰੂਟਾਂ ਵਰਗੇ ਹੁੰਦੇ ਆ ਉਹ। ਨਹੀਂ ਲਾਇਓ ਨਾ, ਲਾਣਾ ਤਾਂ ਬਾਅਦ 'ਚ ਤੁਸੀਂ ਆਇਓ ਮਾੜਾ ਜਿਹਾ। ਆਹ ਦੇਖੋ, ਏਦਾਂ ਲੱਗਣਾ ਨਾ ਇਹ, ਏਦਾਂ ਮੈਂ ਲਾਉਣਾ ਤੇ ਆਹ ਇੰਨਾ ਵੱਧਦਾ ਆ। ਹੁਣ ਕੀ ਕਰੀਏ, ਕਿੱਦਾਂ ਕਰਦੀ ਡੈਡੀ? ਇੰਨਾ ਇੰਨਾ ਹੀ ਹੋਣਾ ਇੱਥੇ ਤੱਕ, ਆਹ ਇੰਨਾ ਇੱਥੇ ਤੱਕ ਹੋਣਾ,
ਥੋੜਾ ਰੱਖ ਲਓ।
ਫਿਰ ਚੰਗਾ ਨੀ ਲੱਗਣਾ ਥੱਲੇ।
ਹੋਰ ਤੇ ਮਗਰ
ਫਿਰ ਉਧਰ ਉਹ ਨੀ ਚੰਗਾ ਲੱਗਦਾ।
ਕਾਹਦੇ ਲਾਉਣਾ ਇਹਨੂੰ?
ਇਹ ਥੱਲੇ ਤੇ ਚੇਪੀ ਲੱਗੀ ਆ,
ਨਾਲ ਹੀ ਲੱਗਾ ਉਹਦੇ ਟੇਪ ਜੀ,
ਲਾਓ।
ਲਾ ਦਈਏ ਫਿਰ ਉਹ
ਰਹਿਣ ਦੋ ਮਗਰ।
ਮਗਰ ਰਹਿਣ ਦੇ, ਉੱਥੇ ਹੀ ਕਰਨਾ ਹੈਗਾ।
ਮਗਰ ਜੇ ਤੋਂ ਬਚੂਗਾ ਕੱਟ ਕੇ ਚੱਲ ਮੈਂ ਨਾਲ।
ਜੇ ਕੋਈ ਟੋਟੇ ਬਚੂਗੇ ਤਾਂ ਲਾ ਦਾਂਗੇ, ਹੋਰ ਕੀ ਕਰਨਾ।
ਆਹ ਪੂਰਾ ਕਰ ਦਿੰਦੇ ਆ।
ਨਾ।
ਫਿਰ ਏਦਾਂ ਹੀ ਕਰਦੇ ਆ, ਜੇ ਟੋਟੇ ਬਚੂਗੇ ਤਾਂ ਇੱਥੇ ਹੀ ਲਾ ਦਾਂਗੇ ਹਨਾ, ਇੱਥੇ ਨੀ ਚੰਗੇ ਲੱਗਣੇ।
ਨਹੀਂ ਨਹੀਂ, ਇਸ
ਇੱਧਰ ਮਗਲੀ ਸਾਈਡ ਰਹਿਣ ਦੇ, ਟੋਟੇ ਲਾ ਦਾਂਗੇ। ਤੂੰ ਮੋਰੇ ਆ ਪੱਧਰਾ ਸਹੀ ਰਹਿਣਾ,
ਚਲੋ ਫਿਰ
ਮੋਰ ਠੀਕ ਹੈ।
ਬਚ ਵੀ ਜਾਣਾ, ਟੋਟੇ ਜੀ ਲੱਗ ਜਾਣੇ ਸੱਚ। ਟੋਟੇ 2-2 ਫੁੱਟ ਤੇ ਬਣ ਜਾਣੇ ਆ।
ਇਹ ਆ ਇੰਨਾ ਬਚਿਆ।
ਬਹੁਤ ਵੱਜ ਗਿਆ ਲੈ, ਹਾਂ ਤਾਂ ਮੈਨੂੰ ਲੱਗਦਾ ਇੱਕ ਪਿੰਡ ਜ਼ੋਰ ਲੱਗ ਜਾਣਾ।
ਹਾਂ, ਲੱਗ ਜੂ ਟੋਟੇ।
ਬਹੁਤ ਬਚ ਗਿਆ ਤਾਂ ਲੱਗ ਜਾਣਾ ਦੋ ਪਿੰਡਾਂ 'ਚ।
ਚਲੋ ਫਿਰ ਮੈਂ ਲਾਵਾਂ,
ਉਹ ਕੱਟ ਕੇ ਇਹਨੂੰ ਕਟਿੰਗ ਕਰਦੇ ਦੀ।
ਰੁਕ ਲਿਆ ਲਾਵਾਂ ਪਹਿਲੇ ਇੱਧਰ। ਲੱਭਦਾ ਕਿੱਥੋਂ ਐ?
ਮੈਂ ਲਾ ਲੈਣੀ ਸੀ ਟੇਪ ਹੁਣੇ ਇੱਧਰ ਨੂੰ ਹੋਵਾ।
ਲਾ ਗਿੱਲੇ ਤੇ ਚਿੰਬੜ ਜਾਊ ਏ।
ਤਾਂ ਹੋਰ ਮੈਨੂੰ ਨੀ ਪਤਾ ਇਹਦਾ ਨੀ ਮੈਨੂੰ ਪਤਾ। ਆਹ ਏਦਾਂ ਰੱਖਣਾ, ਆਹ ਏਦਾਂ ਰੱਖਣਾ,
ਏਦਾਂ ਲੱਥ ਗਿਆ ਜੀ।
ਲਾ ਦੇਵਾਂ?
ਉਨਾ ਕੀ ਲਾਉਣਾ ਜਿੰਨਾ ਕੁ ਲਾਉਣਾ।
ਤੁਸੀਂ ਉੱਧਰ ਡਰਾਈ ਜਾਂਦੇ ਮੈਨੂੰ। ਹਾਂ,
ਰੁਕ ਜਾ, ਲਿਆ ਮੈਂ ਲਾ ਨਾ ਫੜ ਲਾ ਤੂੰ। ਲਿਆ ਤੇ ਮੈਂ ਤੈਨੂੰ ਲਾ ਕੇ ਦੱਸਦਾ ਪਹਿਲੇ।
ਮੈਂ ਵੀ ਤਾਂ ਏਦਾਂ ਹੀ ਲਾਉਣੀ ਸੀ। ਲੈ ਲੈ ਲੈ, ਏਦਾਂ ਹੀ ਮੈਂ ਲਾਇਆ ਸੀ। ਸੱਚ ਮੈਨੂੰ ਕਹਿੰਦੇ ਹੱਸਿਆ ਨਾ ਕਰ ਇੰਨਾ। ਓ ਸੋਰੀ ਸੋਰੀ ਸੋਰੀ।
ਤੈਨੂੰ ਕਹਿੰਦੇ ਦੰਦ ਨਾ ਕੱਢਿਆ ਕਰ ਬਾਂਦਰਾਂ ਵਾਂਗੂ।
ਮੈਨੂੰ ਕਹਿੰਦੇ ਬੰਦਾ ਦੰਦ ਕੱਢਦੀ ਰਹਿੰਦੀ, ਦੱਸਦਾ। ਹੁਣ ਮੈਂ ਕੀ ਕਰਾਂ, ਰੋਵਾਂ?
ਹੁਣ ਮੈਨੂੰ ਦੇ ਦੇ ਕੀ ਕਹਿੰਦੇ ਅੱਜ।
ਤੁਸੀਂ ਦੰਦ ਕੱਢੋ ਹੁਣ, ਕੱਢੋ।
ਮੇਰੇ ਦੰਦੀਆਂ ਆਉਂਦੀਆਂ ਨਹੀਂ ਹੈਗੀਆਂ।
ਮੇਰੇ ਆਉਂਦੀਆਂ ਆ, ਮੈਨੂੰ ਕਹਿੰਦੇ ਹੱਸਿਆ ਨਾ ਕਰ। ਹੁਣ ਮੈਂ ਕੀ ਕਰਾਂ ਡੈਡੀ?
ਲੈ ਵਾਲਪੇਪਰ ਲਾਉਣ ਨੂੰ ਲੱਗਦਾ 2 ਸਾਲ ਲਾ ਜਾਣੇ ਆ।
ਲਾਈਨ ਤੋਰਨੀ ਪੈਣੀ, ਲਾਈਨ ਤੁਰ ਪਈ ਹੋਏ ਨਾ ਸਭ ਕੁਝ ਸਹੀ।
ਡੈਡੀ ਇੱਧਰ ਖੜੇ ਹੋਏ ਦੇਖਣ ਦੇ ਆ, ਕੀ ਕਰਨ ਦੇ ਆ ਮੁੰਡਾ ਮੇਰਾ।
ਹੋ ਜਾ ਫੋਲਡ, ਫਿਰ ਨਾਲ ਹੀ ਚਿੰਬੜੀ ਜਾਂਦਾ ਉਹ।
ਲਓ ਜੀ, ਇਹ ਕੀ ਕਰਨ ਦੇ ਆ ਤੁਸੀਂ? ਸਾਰਾ ਹੀ ਲਾਣਾ ਸੀ ਅੱਧਾ।
ਕਿੱਥੋਂ ਚਿੰਬੜਦੇ ਆ ਨਾਲ? ਤੂੰ ਕਹਿੰਦੀ ਚਿੰਬੜਦਾ ਇਹਦੇ ਨਾਲ।
ਫੇਰ ਇਹ ਕਿਹਨਾਂ ਲਾਉਣਾ?
ਮੈਂ ਸਵੇਰੇ ਲੈ ਗਿਆ।
ਇਹ ਤਾਂ ਫਿਰ ਤੁਸੀਂ ਉੱਪਰ ਹੀ ਲਾਤਾ ਸਾਰਾ। ਲੋ ਬਈ, ਇਹ ਚਿੰਬੜਾ ਨਹੀਂ ਦਿਆ, ਹੁਣ ਕੀ ਕਰੀਏ? ਹੈਂ?
ਇਹ ਚਿੰਬੜ ਨਹੀਂ ਰਿਹਾ ਤੇ ਇਹ
ਉਹ ਦੀਦੀ ਨੇ ਤੁਹਾਡੇ ਫੋਨ 'ਚ ਵੀਡੀਓ ਵੀ ਕੱਲੀ ਸੀ, ਕਿੱਦਾਂ ਲੱਗਣਾ ਇਹ? ਉਹ ਦੇਖ ਲਓ ਪਹਿਲਾਂ। ਹੈਂ? ਨਹੀਂ ਚਿੰਬੜਦਾ ਨਾ, ਨਹੀਂ ਚਿੰਬੜਦਾ ਯਾਰ।
ਚਿੰਬੜਦਾ ਹੀ ਨਹੀਂ ਇਹ ਤਾਂ।
ਮੰਮੀ ਡੈਡੀ ਵੀ ਆਏ ਦੇਖਣ।
ਦਿਖਾ ਤੇ ਚਿੰਬੜਦਾ ਹੀ ਨਹੀਂ।
ਨਹੀਂ, ਇਹ ਏਦਾਂ ਥੋੜ੍ਹਾ ਚਿੰਬੜਨਾ ਜਿੱਦਾਂ ਤੂੰ ਲਾਉਣਾ।
ਇਹ ਤਾਂ 200 ਚਿੰਬੜਿਆ ਏ।
ਸਾਰਾ ਬਾਜ਼ਾਰ ਲੱਥੇ ਫੇਰ ਚਿੰਬੜਨਾ।
ਮੈਨੂੰ ਲੱਗਦਾ ਸਾਰਾ ਹੀ ਲੱਥ ਕੇ ਚਿੰਬੜਨਾ ਨਹੀਂ।
ਚਿੰਬੜੇ ਤਾਂ ਸਹੀ, ਮਾੜਾ ਮੋਟਾ ਪਤਾ ਲੱਗੇ ਪਕੜੇਗੀ ਉਹਦੀ।
ਨਾ ਨਹੀਂ ਚਿੰਬੜਨਾ, ਸਾਰਾ ਸਾਰਾ ਦਿਨ ਹੋ ਨਾ ਚਿੰਬੜ, ਸਾਰਾ ਰਾਤ ਚਿੰਬੜ।
ਇਹ ਏਦਾਂ ਲਾ ਲੈ ਨਾਲ ਏਦਾਂ ਹੀ ਲਾਇਓ ਨਾ ਨਾਲ
ਹਾਂ।
ਹੈਂ?
ਹੈਂ?
ਨਾਲ ਲਾਇਓ ਨਾ।
ਲਓ ਜੀ, ਇਹ ਤਾਂ ਕੰਮ ਰਹਿ ਗਿਆ। ਲਓ ਜੀ, ਮੂਡ ਖਰਾਬ ਹੋ ਗਏ ਸਾਰਿਆਂ ਦੇ।
ਚਲੋ, ਜਸਲੀਨ ਦਾ ਹੀ ਮੂਡ ਖਰਾਬ ਹੋ ਗਿਆ।
ਲੱਗਿਆ ਹੀ ਨਹੀਂ ਜੱਸੂ ਹੁਣ, ਇਹ ਤਾਂ ਲੱਗਿਆ ਹੀ ਨਹੀਂ।
ਉਹ ਲੇਟੀ ਰਾਤ ਨੂੰ ਲਾਉਣੀ ਸੀ ਉਹਨੇ ਫਿਰ ਮਿਲ ਜਾਣਾ।
ਲੇਟੀ ਇਹ ਤਾਂ ਕਿਤੇ
ਨਹੀਂ, ਅੱਜ ਤਾਂ ਨਹੀਂ, ਜਿੱਦਾਂ ਉਹ ਬਣਾਉਂਦੇ ਹੁੰਦੇ ਸੀ।
ਮੇਲਿਆਂ ਦੇ ਤਿਉਹਾਰ ਆ।
ਗੋਲ ਆਟੇ ਦਾ।
ਨਹੀਂ,
ਲੇਟੀ ਕਹਿੰਦੇ ਮੈਦੇ ਦੀ ਬਣਾ ਕੇ, ਉਹ ਤਿਉਹਾਰ ਥੋੜੀ, ਇਹ ਪੇਪਰ ਆ।
ਨਹੀਂ, ਉਹ ਇਹ ਜਿੰਬ ਜਾਣਾ ਸੀ ਉਹਨਾਂ ਵੀ।
ਨਾ।
ਲਓ ਜੀ, ਵਾਪਸ ਹੀ ਕਮਰਿਆਂ 'ਚ। ਲਓ ਜੀ, ਫੇਰ ਚੱਲੇ ਆ ਜੀ ਵਾਲਪੇਪਰ ਲਾਉਣ। ਅਸੀਂ ਕਿ ਅੱਜ ਲਾ ਕੇ ਹੀ,
ਪਰ
ਅਸੀਂ ਕਿ ਲਾ ਕੇ ਹੀ ਅੱਜ ਸਾਹ ਰਹਿਣਾ।
ਐਦਾਂ ਕਿ ਓਏ ਆ ਗਈ, ਡਿੱਗ ਗਿਆ।
ਇਹ ਸੱਚ ਮੈਨੂੰ ਕਿਸੇ ਹੱਸਿਆ ਨਾ ਕਰ ਪਤਾ। Sorry sorry sorry.
ਤੂੰ ਨਾ ਦੰਦ ਕੱਢਿਆ ਕਰ, ਮੈਨੂੰ ਹੱਸ ਲੈਂਦੇ।
ਮੈਂ ਮੂੰਹ ਤੇ ਉਦਾਂ ਰੱਖ ਲਿਆ ਕਰੂੰਗਾ, ਮੂੰਹ ਤੇ ਕੱਪੜਾ। ਚਲੋ ਵੀ ਹੱਸਣਾ ਨਹੀਂ।
ਨਾ ਛੇੜੀ ਰੋਕੇ ਤੇ ਦੱਸ ਤਾਂ ਲੈਣ ਦੇ ਮੈਨੂੰ ਪਹਿਲੇ ਗੱਲ ਸਾਰੀ। ਇੱਧਰੋਂ ਕਰ। ਗੱਲ ਇਹ ਕਿ ਉੱਪਰ ਨੂੰ ਚੱਕ ਫੋਨ ਇੱਥੇ ਰੱਖ। ਗੱਲ ਇਹ ਕਿ ਇੱਦਾਂ ਮਿੱਤਰੋ, ਇਹ ਚਿੰਬੜਦਾ ਹੈ ਨਹੀਂਗਾ, ਫਿਰ ਵੀ ਆਪਾਂ ਦੇਖਦੇ ਹਾਂ ਕੋਸ਼ਿਸ਼ ਕਰਕੇ ਦੁਬਾਰਾ ਫਿਰ, ਜੇ ਲੱਗ ਜੇ ਤਾਂ।
ਦੋਸਤੋ, ਮੈਂ ਕੱਪੜਾ ਤਾਂ ਲਿਆ, ਮੈਂ ਮੂੰਹ ਤੇ ਕੱਪੜਾ ਤਾਂ ਲਿਆ, ਮੈਨੂੰ ਮੰਮੀ ਨੇ
ਆ ਜਾਓ। ਆਹ ਸੂਟ ਦੀ ਗੱਲ ਅੱਗ ਲਾਉਣਾ ਇਹਨੂੰ। ਹੈਂ? ਸੂਟ ਚੁੱਲ੍ਹੇ ਤੇ ਸੁੱਕਣਾ ਪਾਇਆ, ਦੇਖ ਲਓ।
ਮੈਨੂੰ ਸਾਰੇ ਕਹਿੰਦੇ ਦੰਦ ਕੱਢਦੀ ਜਾਂਦੀ, ਇਸ ਕਰਕੇ ਦੰਦ ਲਗੋ ਲਏ ਅੱਜ ਆਪਣੇ।
ਉਹ ਮੈਂ ਚੱਲਦਾ ਪਿਆ ਸੀ।
ਕਿਹਨੇ ਖਾਣੀ ਰੋਟੀ ਹੁਣ?
ਮੈਂ ਖਾਣੀ ਰੋਟੀ।
ਰੋਟੀ ਹੈ ਨੀ ਗੀ।
ਹਾਂ। ਰੋਟੀ ਕਿੱਥੇ ਸਭ?
ਇੱਕ ਇੱਕ ਸ਼ਾਨਦਾਰ ਫਿਲਮ ਦੇਖੋ, ਇੱਕ ਤੋਂ ਇੱਕ।
ਹੁਣ ਦੰਦ ਬੰਦ ਹੋ ਗਏ, ਹੁਣ ਮੈਂ ਮੂੰਹ ਤੇ ਚੱਕ ਲਿਆ ਕੱਪੜਾ।
ਕੱਢੀ ਜਾ ਦੰਦ, ਕੁਛ ਨਹੀਂ ਹੁੰਦੇ, ਦੰਦ ਕੱਢਣੇ ਕੋਈ ਮਾੜੇ ਥੋੜੀ ਆ।
ਸਾਰਿਆਂ ਨੇ ਫੇਰ ਕਹਿਣਾ ਆ ਲੈ।
ਲੈ ਅੱਛਾ, ਆਹ ਕੀ ਹੋ ਗਿਆ?
ਉਹ ਤੁਸੀਂ ਉਹ ਨਹੀਂ ਕੀਤਾ ਹੈਗਾ, ਉਹਨੂੰ ਖੋਲ ਕੇ ਉਹ ਕੀਤਾ, ਉਹ ਟੇਪ ਮਾੜੀ ਜਿਹੀ ਖੋਲੀ ਸੀ ਉੱਥੇ।
ਕੀ? ਹਵਾ ਭਰ ਗਈ ਲੱਗਦਾ ਉੱਥੋਂ।
ਮੈਂ ਕਹਿੰਦੀ ਮੈਨੂੰ ਫੜਾਓ, ਮੈਂ 2 ਮਿੰਟ ਲਾ ਕੇ ਪਰੇ ਕਰਾਂ। ਲਓ ਜੀ, ਵਾਲਪੇਪਰ ਲੱਗਣ ਦਿਆ ਆ ਤੇ ਅੱਜ ਆਹ ਕਰੀ ਜਾਂਦੇ ਆ।
ਲੈ, ਆਹ ਕੀ ਹੋ ਗਿਆ?
ਮੈਨੂੰ ਵੀ ਫੜਨਾ ਪੈਣਾ ਨਾਲ। ਮੈਂ ਕਹਿੰਦੀ ਇੱਕ ਜਣੇ ਨੂੰ ਬੁਲਾਵਾਂ ਮੈਂ, ਹੈਂ? ਕਿਹਨੂੰ ਬੁਲਾਵਾਂ?
ਬਾਪੂ ਨੂੰ ਬੁਲਾ ਲਾਂਗੇ, ਬਾਪੂ ਨੂੰ ਫੋਨ ਕਰਕੇ ਖੜਾ।
ਡੈਡੀ ਜੀ ਆਇਓ ਮਾੜਾ ਜਿਹਾ, ਡੈਡੀ ਜੀ ਆਇਓ ਮਾੜਾ ਜਿਹਾ, ਆਇਓ ਮਾੜਾ ਜਿਹਾ। ਸਹੀ ਹੋਣਾ ਸਹੀ ਨਹੀਂ ਲੱਗਣਾ ਇਹ ਮੈਨੂੰ ਲੱਗਦਾ।
ਬਰਾਬਰ ਆ ਤੇ ਖਿੱਚਣਾ ਪੈਣਾ ਇੱਥੋਂ ਕੱਟ ਕੇ ਇੰਨਾ ਪਹਿਲੇ, ਇੰਨਾ ਕੱਟਣਾ ਹੀ ਪੈਣਾ, ਇੰਨਾ ਤੋਂ ਕੱਟਣਾ ਪੈਣਾ। ਕੈਂਚੀ ਲੈ ਕੇ ਆਉਣੀ ਪੈਣੀ, ਕੈਂਚੀ ਲੈ ਕੇ ਆਉਣਾ।
ਉਹਦਾ ਇੱਥੇ ਗੱਲ ਨਹੀਂ ਬਣੀ ਹੈਗੀ।
ਸਾਰਾ ਉੱਦਾਂ ਹੀ ਲਾ ਦੇ, ਟੋਟੇ ਲਾ ਦਾਂਗੇ ਉੱਪਰ ਲਾਉਂਦੇ ਪਹਿਲੇ ਸਾਰਾ ਸਹੀ ਤਰੀਕੇ ਨਾਲ, ਟੋਟੇ ਲਾ ਦਾਂਗੇ ਇੱਥੇ।
ਹਾਂ, ਇੱਧਰਲੇ ਸਾਈਡ ਥੱਲੇ ਦੇਖ ਲਓ ਕਿੱਦਾਂ ਕਰਨੀ ਹੁਣ।
ਹਾਂ,
ਗੱਲ ਜੀ ਤਾਂ ਬਣਨ ਨਹੀਂ ਦਈ ਹੈਗੀ।
ਫਰਿੱਜ ਤੇ ਲਾ
ਫਰਿੱਜ ਤੇ ਲਾ ਦਿੰਦੇ ਹਾਂ ਵਾਲਾ, ਫਰਿੱਜ ਤੇ ਲਾ ਦੀ ਆਰਾਮ ਨਾਲ। ਚਿਪਕਣੀ ਹੁੰਦੀ ਆ ਇੱਥੇ ਤਾਂ ਹੁਣ ਖਰਾਬ ਹੀ ਹੋਣਾ।
ਇੱਧਰ ਸਾਰੇ ਤੇ ਲਾਉਣਾ ਹੁਣ। ਤੂੰ ਆਹ ਕਦੋਂ ਕਰੀ ਜਾਨੀ ਫਿਰ ਟਾਈਮ ਦੱਸ ਜਿਆਦਾ ਫੜ ਕੇ ਬੈਠੀ ਉੱਥੇ।
ਮੈਂ ਤਾਂ ਕੁਛ ਵੀ ਨਹੀਂ ਕੀਤਾ ਇੱਥੋਂ। ਹਾਂ, ਤੁਸੀਂ ਕਿੱਦਾਂ ਲਾਇਆ ਫਿਰ?
ਫੜ ਦੇ।
ਮੈਂ ਕਹਿੰਦੀ ਇੱਥੇ ਲਾ ਕੇ ਦੇਖੋ, ਫਰਿੱਜ ਤੇ ਲੱਗਦਾ। ਉਹ ਗਗਨ ਕਹਿੰਦੀ ਸਾਰਾ ਲਾ ਕੇ ਨਾ ਦੋਨੇ ਜਣੇ ਫੜ ਕੇ ਇਹਦੇ ਉੱਪਰ ਰੱਖ ਦਿਓ। ਮਾੜਾ ਮੋਟਾ ਵੀ ਨਹੀਂ ਚਿਪਕਣ ਦਿਆ ਨਾ, ਫਿਰ ਖਰਾਬ ਥੋੜੀ ਕਰਨਾ।
ਉੱਪਰ
ਫਰਿੱਜ ਤੇ ਲਾਣੇ ਆ ਫਿਰ ਹੋਰ ਕਰਨਾ। ਚਿੰਬੜਨਾ ਚੇਪੀ ਨਾਲ ਹੀ ਆ, ਇਸ ਚੇਪੇ ਨਾਲ ਹੀ। ਹਾਂ, ਇੱਕ ਮਿੰਟ ਰੁਕਿਓ, ਇਹਨੂੰ ਚੱਕਿਓ, ਚੱਕਿਓ ਇਹਨੂੰ, ਇੱਥੇ ਲਾ ਕੇ ਦੇਖਿਓ ਮਾੜਾ ਜਿਹਾ, ਆਹ ਵਾਲੀ ਤੇ ਇੱਥੇ ਲਾ ਕੇ ਦੇਖੋ ਮਾੜਾ ਜਿਹਾ, ਸੁੱਕੇ ਤੇ ਲਾ ਕੇ ਦੇਖੋ।
ਗਿੱਲਾ ਇੱਥੇ।
ਇੱਥੇ ਜਿਹੜਾ ਚਿਪਕ ਨਹੀਂ ਰਿਹਾ ਤੇ ਹੁਣ ਪਤਾ ਨਹੀਂ ਕਰਨਾ ਚਿਪਕਣਾ ਆ, ਇਸ ਕਰਕੇ ਅਸੀਂ ਹੁਣ ਇੱਥੇ ਲਗਾ ਕੇ ਦੇਖਣ ਲੱਗੇ ਆ, ਕਿਉਂਕਿ ਇੱਧਰ ਤਾਂ ਸਾਡੀ ਸਫਾਈ ਤਕਰੀਬਨ ਉੱਦਾਂ ਵੀ ਆਈ ਗਈ ਆ। ਠੀਕ ਹੈ ਜੀ, ਤੇ ਆਪਾਂ ਹੁਣ ਆਈਡੀਆ ਇਹ ਵਰਤਿਆ ਕਿ ਚਲੋ ਇੱਧਰ ਸਫਾਈ ਆ ਜੂਗੀ, ਹੋਰ ਇਹਦੇ ਉੱਤੇ ਲਗਾ ਦਿੰਨੇ ਆ।
ਕਿਉਂਕਿ ਇੱਧਰ
ਇੱਧਰ ਦੇਖਦੇ ਲਗਾ, ਜੇ ਨਹੀਂ ਵੀ ਚਿਪਕੂਗਾ ਇਹਦੇ ਪਰ ਇਦਾਂ ਕਿ ਭਾਂਡੇ ਪਏ ਰਹਿਣੇ ਆ ਤਾਂ ਨਾਲ ਆਪੇ ਚਿਪਕ ਜਾਣਾ ਹੈ।
ਮੈਂ ਹੀ ਦੱਸਿਆ ਤੁਸੀਂ ਜਿਹੜਾ ਬਹੁਤ ਚਲਾਕ ਨਾ ਬਣਿਆ ਕਰੋ।
ਤੇ ਆ ਭਾਂਡੇ ਚੱਕ ਕੇ ਸਾਰੇ ਸਾਈਡ ਤੇ ਕਰਤੇ ਆ, ਹੁਣ ਉੱਤੇ ਰੱਖਣੇ ਆ।
ਮੈਂ ਸੁੱਕਾ ਕੱਪੜਾ ਲੈ ਕੇ ਆਈ ਆਹ ਸੁੱਕਾ ਕੱਪੜਾ ਜਿਹਾ।
ਆਹ ਟੋਕਰੀ ਲੈ ਕੇ ਆਏ ਜੀ ਆਪਾਂ ਬਾਹਰੋਂ ਕੈਨੇਡਾ ਵਾਲਿਆਂ ਦੀ ਟੋਕਰੀ, ਕੈਨੇਡਾ ਤੋਂ ਆਈ ਟੋਕਰੀ। ਪਰੇ ਕਰ ਟੋਕਰੀ। ਲਓ ਜੀ, ਹੁਣ ਇੱਥੇ ਲਾ ਕੇ ਦੇਖਦੇ ਆ ਆਪਾਂ। ਇੱਧਰ ਤਾਂ ਗੱਲ ਬਣੀ ਨਹੀਂ, ਇੱਧਰ ਦੇਖਦੇ ਬਣਦੀ ਕਿ ਨਹੀਂ ਬਣਦੀ।
ਨਹੀਂ,
ਤੁਸੀਂ ਸਾਡੇ ਵਲੋਗ ਨਾਲ ਇੱਦਾਂ ਸਾਰਿਆਂ ਨੇ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ। ਤੇ ਬਾਕੀ ਗੱਲ ਇਦਾਂ ਹੈਗੀ ਆ ਕਿ ਹੱਸ ਲਾ ਤੂੰ, ਕੋਈ ਗੱਲ ਨਹੀਂ, ਕੋਈ ਕੁਛ ਕਹਿੰਦਾ।
ਮੈਂ ਨਹੀਂ।
ਇਹਦਾ ਹਾਸਾ ਬਹੁਤ ਕਈਆਂ ਨੂੰ ਚੁੱਭਦਾ ਆ ਤੇ ਹੁਣ ਪਤਾ ਨਹੀਂ ਕਿਹਨੂੰ ਕਿਹਨੂੰ ਚੁੱਭਦਾ ਹਾਸਾ। ਵੀ ਹੜ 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 ਕਰਦੀ ਰਹਿੰਦੀ ਗੱਲ ਤੇ ਹੜ ਹੜ। ਦੱਸੋ ਹੱਸਣਾ ਵੀ ਮਾੜੀ ਗੱਲ ਆ? ਦੱਸਿਓ ਕਮੈਂਟ ਬਾਕਸ ਵਿੱਚ ਜ਼ਰੂਰ ਕਿ ਹੱਸਣਾ ਵੀ ਮਾੜੀ ਗੱਲ ਆ। ਤੇ ਚਿਹਰੇ ਤੇ ਮੁਸਕਾਨ ਲਿਆਉਣੀ ਬਹੁਤ ਹੀ ਔਖਾ ਕੰਮ ਆ ਤੇ ਉਹ ਜੇ ਕੋਈ ਉੱਦਾਂ ਹੱਸ ਰਿਹਾ ਤਾਂ ਉਹਨੂੰ ਹੱਸਣ ਦਿਓ।
ਇੱਕ ਹੀ ਤਾਂ ਸਮਾਈਲ ਗਈ ਆ, ਹੁਣ ਦੂਜੀ ਦੂਜਾ ਘਲਾ ਦੋ।
ਮੇਰੀ ਤਾਂ ਸਮਾਈਲ ਉੱਦਾਂ ਹੀ ਚਲ ਗਈ ਆ ਨਾ ਐਕਸੀਡੈਂਟ ਕਰਕੇ, ਤੇ ਤਾਂ ਕਰਕੇ
ਮੇਰੇ ਜਰੀ ਨਹੀਂ ਜਾਂਦੀ।
ਮੇਰੇ ਤੋਂ ਹੇੜ ਹੇੜ ਤਾਂ ਨਹੀਂ ਹੁੰਦੀ। ਹੱਸਦਾ ਹੈਗਾ ਪਰ ਨਹੀਂ ਪਤਾ ਲੱਗਦਾ ਕਈਆਂ ਨੂੰ ਕਿ ਹੱਸਦਾ ਕਿ ਨਹੀਂ ਹੱਸਦਾ ਇਹ। ਇਸ ਕਰਕੇ
ਕਈ ਕਹਿੰਦੇ ਆ ਵੀ ਕੰਮ ਕਾਰ ਕੋਈ ਕਰਦੀ ਨਹੀਂ, ਸਾਰੀ ਦਿਹਾੜੀ ਹੜ ਹੜ ਲਾਈ ਰੱਖਦੀ, ਹੜ ਹੜ ਲਾਈ ਰੱਖ।
ਵਿਹਲੀ ਰਹਿੰਦੀ ਹੈ ਸਾਰਾ।
ਨਹੀਂ, ਮੈਂ ਆਪਣਾ ਕੰਮ ਕਰਦੀ, ਮੈਂ ਦਿਖਾਉਣੀ ਨਹੀਂ ਕਿਸੇ ਨੂੰ। ਮੈਂ ਰੋਟੀ ਪਾਣੀ ਬਣਾਉਂਦੀ ਸ਼ਾਮ ਨੂੰ, ਫਿਰ ਆਪਾਂ ਮੈਂ ਰੋਟੀ ਪਾਣੀ ਆਹ ਪੂਰਾ ਪੂਰਾ ਆ ਗਿਆ ਬੋਲਦੇ ਨਹੀਂ ਤੇ ਹਨਾ।
ਚਲੋ ਫਿਰ ਲਾ ਦੋ, ਲਾ ਕੇ ਰੱਖ ਦੋ ਉੱਤੇ, ਹੋਰ ਕੀ ਕਰਨਾ ਇਹਨੂੰ। ਪਰ ਆ ਕੇ ਤਾਂ ਆਪਾਂ ਰੱਖਦੇ ਆ, ਖਿੱਚ ਕੇ ਲਾਉਣਾ, ਰੁਕ ਜਾ। ਸਾਡੇ ਤੇ ਪੈਣ ਦੇ ਹੀ ਆ। ਫੜਨਾ ਤੂੰ, ਆ ਫੜ, ਆ ਫੜ, ਦੋਨੇ ਲੈ ਜਾ ਖਿੱਚ ਕੇ ਤਾਂ ਨੂੰ।
ਖੁੱਲ ਗਿਆ, ਇਧਰੋਂ ਵੀ ਖੋਲ ਦੇਣਾ।
ਏਦਾਂ ਕਰ ਲਾ ਇਹਨੂੰ।
ਇੱਥੇ ਰੱਖੋ ਮਾੜਾ ਜਿਹਾ।
ਇੱਕ ਕਿਤੇ ਖੜਾ, ਇੱਕ ਕਿਤੇ ਖੜਾ।
ਹਾਏ ਹੋਏ।
ਮੈਨੂੰ
ਖਿੱਚ ਕੇ ਰੱਖੋ, ਖਿੱਚੋ। ਇਹ ਬੜੀ ਜ਼ੋਰ ਨਾਲ ਚਿੰਬੜ ਗਿਆ। ਅੱਛਾ, ਏਦਾਂ ਆਪਸ ਵਿੱਚ ਮਿਲ ਜਾਂਦਾ ਨਾ ਇਹ। ਚਲੋ ਖਿੱਚ ਦੋ, ਖਿੱਚ ਦੋ, ਖਿੱਚ ਦੋ। ਚਲੋ ਚਲੋ ਹੁਣ।
ਰੁਕ ਜਾ, ਪਹਿਲੇ ਇੱਥੋਂ ਖਿੱਚ ਪਾ ਕੇ ਉੱਤੇ ਰੱਖਣਾ ਇਹਦੇ। ਪਹਿਲੇ ਖਿੱਚ, ਇੱਥੋਂ ਖਿੱਚ ਲਾ, ਚੱਲ।
ਤੁਸੀਂ ਜਾਣਾ ਯਾਰ, ਉਹ ਤੋਂ ਚਿਪਕ ਜਾਣਾ ਤੁਹਾਡੇ ਹੁਣ।
ਬਾਲਟੀਆਂ ਨਹੀਂ ਚੱਕ ਲੈਂਦੇ।
ਚਿੰਬੜਦਾ, ਉਹ ਥੱਲੇ ਚਿੰਬੜ ਜਾਂਦਾ।
ਚੱਲ ਲਾ ਦੋ।
ਕਰ ਦੋ, ਕਰ ਦੋ, ਕਰ ਦੋ, ਸਿੱਧੇ ਕਰ ਦੋ। ਚਿੰਬੜ ਗਿਆ, ਲੱਗਦਾ ਨਾਲ ਸਾਰਾ ਲਾ ਕੇ ਲਾਉਣਾ ਪੈਂਦਾ। ਥੱਲੇ ਤੱਕ ਨਹੀਂ ਲੱਗਣਾ ਸੀ ਨਾ ਇਹ। ਚੱਲ ਉੱਥੇ ਪੱਟ ਕੇ ਲਾ।
ਉਹ ਥੱਲੇ ਤੈਅ ਜੀ ਉਹਦੀ ਪੈ ਜਾਂਦੀ ਚਿੱਟੇ ਦੀ।
ਹੈ ਹੈ।
ਬਾਲਟੀ ਜਾ ਕੇ ਤੋਂ ਹੈ ਨਾ ਕਰੀ ਗਿਆ।
ਆ ਦੇਖ, ਇੱਥੇ ਚਿੰਬੜ ਗਿਆ ਆਰਾਮ ਨਾਲ।
ਕੱਪੜਾ ਫੜਾ ਕੇ।
ਉਹ ਡੈਡੀ, ਉਹ ਗਿੱਲੀ ਆ ਸਲੈਬ, ਤਾਂ ਨਹੀਂ ਚਿੰਬੜਦਾ। ਆ ਸੁੱਕੀ ਆ।
ਕਿਤੇ ਚਿੰਬੜਿਆ?
ਲਾ ਲਾ।
ਗਿੱਲੀ ਤੇ ਨਹੀਂ ਚਿੰਬੜਦੇ, ਐਸੇ ਗਿੱਲਾ ਉੱਥੋਂ ਚਿੰਬੜਦਾ।
ਉਹ ਹੀ ਆ ਗਿੱਲਾ। ਇਹ ਸੁੱਕਣ ਨੂੰ ਤਾਂ ਪੂਰਾ ਲੱਗ ਜਾਣਾ ਮੈਨੂੰ ਲੱਗਦਾ 2 ਮਹੀਨੇ। ਨਹੀਂ ਨਹੀਂ, 2 ਮਹੀਨੇ, 10 ਦਿਨ।
ਲਾ ਦੇ ਇੱਧਰ।
ਇੱਧਰ ਪੂਰਾ ਪੂਰਾ ਆ ਗਿਆ।
ਇੱਧਰ ਨਹੀਂ, ਉੱਧਰ ਵੀ ਛੋਟਾ ਹੀ ਹੋ ਗਿਆ।
ਉਧਰ ਨੂੰ ਤਾਂ ਬਾਲਟੀਆਂ ਰੱਖੀ ਦੀਆਂ ਆਪਾਂ। ਉਧਰ ਨੂੰ ਤਾਂ ਹੈਗਾ ਟੋਟਾ, ਹੱਥ ਕੱਟਿਆ ਪਹਿਲਾਂ, ਕੱਟ ਨਹੀਂ ਲਿਆ ਸੀ। ਗਿਆ।
ਦਿਖਾ ਲਓ ਜੀ,
ਦੱਸਿਓ ਕਿੱਧਰ ਲੱਗਦਾ ਸਾਰੇ ਜਣੇ। ਹੁਣ ਬੋਲਦੇ, ਹੁਣ ਪਤਾ ਕੀ ਕਰਨੀ ਆ?
ਦਿਖਾ ਲਓ ਜੀ।
ਇੱਥੇ ਲਾਉਣਾ ਹੁਣ ਆਹ ਵਾਲੀ ਚੀਜ਼ ਤੇ।
ਹੁਣ ਆਹ ਲਾਈਨ ਤੇ ਲਾਉਣਾ ਜੀ ਤੇ ਦੇਖਦੇ ਤੇ ਕਿੱਦਾਂ ਲੱਗਦਾ ਹੁਣ।
ਫਿਰ ਤੁਹਾਨੂੰ ਭਾਂਡੇ ਲਾ ਕੇ ਦਿਖਾਨੀ ਆ ਸਾਰਾ ਆਪਾਂ,
ਸਾਰਾ ਰਸੋਈ ਐਨ ਸੈੱਟ ਕਰਕੇ ਫੇਰ ਦਿਖਾਣਾ ਹੁਣ।
ਕਿਉਂਕਿ ਮੈਨੂੰ ਜ਼ਿਆਦਾ ਇਹ ਸੀ ਕਿ ਚੱਲ ਇੱਧਰ ਗਿੱਲਾ ਆ, ਜੇ ਚੱਲ ਨਾ ਵੀ ਲੱਗਿਆ ਹਨਾ ਤਾਂ ਇੱਧਰ ਸਫਾਈ ਹੋ ਗਈ ਆ। ਹੁਣ ਉੱਧਰ ਮੈਂ ਕਿਹਾ ਸਲੈਬ ਨਹੀਂ ਨਵੀਂ ਬਣੀ ਹੈਗੀ, ਇਸ ਕਰਕੇ ਮੈਂ ਕਿਹਾ ਚੱਲ ਇੱਧਰ ਲਾ ਲੈਂਦੇ ਆ। ਨਾਲੇ ਸੁੱਕੀ ਸੀ ਇਹ। ਦੀਦੀ ਨੇ ਸਲੈਬ ਤੇ ਕਿਹਾ ਸੀ ਥੱਲੇ ਲਾਇਓ, ਕਿਤੇ ਵੀ ਲਾ ਦਿਓ।
ਆ ਲੱਗ ਗਿਆ ਉੱਥੇ। ਇੱਧਰ ਚਲੋ ਸਫਾਈ ਆ ਗਈ ਸੀਗੀ, ਹੁਣ ਬਾਕੀ
ਉਹੀ ਇੱਧਰ ਚੱਲ ਸਫਾਈ ਆ ਹੀ ਗਈ ਆ ਨਾ। ਤੇ ਹੁਣ ਚਲੋ ਕੱਟ ਗਏ ਹੁਣ।
ਇੱਥੇ ਕੱਟ ਕੇ ਲਾਉਣੇ ਨੇ ਥੋੜ੍ਹੀ ਥੋੜ੍ਹੀ ਪੱਟੀ।
ਹਾਂ, ਮੈਂ ਕੱਟਾਂ ਫੇ। ਇਹ ਹੁਣ ਜਿਹੜੀ ਉਹ ਬਨੇਰਾ ਜਿਹਾ ਨਾ ਉੱਥੇ ਲੱਗਣ ਦਿਆ, ਹੁਣ ਇੱਥੋਂ ਕੱਟ ਦਾਂਗੇ ਫਿਰ ਅਸੀਂ। ਲਓ ਜੀ, ਹੁਣ ਸਾਡੀ ਰਸੋਈ ਟੈਲਾਂ ਵਾਲੀ ਹੋ ਗਈ ਆ ਬਈ। ਸਾਰੇ ਜਣੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ, ਟੈਲਾਂ ਵਾਲੀ ਰਸੋਈ ਕਿੱਦਾਂ ਲੱਗੀ ਸਾਡੀ। ਇਹ ਟੈਲਾਂ ਹੀ ਲੱਗੀਆਂ ਲੱਗਦੀਆਂ ਨਾ ਦੀਦੀਆਂ, ਹਨਾ? ਮੰਮੀ ਦੇਖੋ ਤਾਂ, ਓ ਮੰਮੀ। ਉਹ ਜੀ ਹੁਣ ਉਧਰਲੇ ਸਾਈਡ ਲੱਗ ਗਿਆ, ਹੁਣ ਇੱਧਰ ਲੱਗਣ ਦਿਆ। ਸਾਰੇ ਨਵੀਂ ਰਸੋਈ ਤੈਨੂੰ ਮੁਬਾਰਕ, ਨਵੀਂ ਰਸੋਈ ਮੁਬਾਰਕ। ਜ਼ਿਆਦਾ ਕੱਟੀ ਜਾਂਦੇ। ਲਓ ਜੀ,
ਲੈ
ਕੀ ਨਾ
ਚਲੋ ਡਿੱਗਣ ਦਿਆ ਫਰਸ਼।
ਕਿਤੇ ਸੋਇਆਬੀਨ ਥੱਲੇ ਆ ਜਾਵੇ। ਇਹ
ਲੱਤਾਂ ਤੇ।
ਕਾਂਟੇ ਕਹਿੰਦੇ ਆ ਕਿੱਥੇ ਆ ਗਏ ਫੈਕਟਰੀ?
ਉਹ ਕੀ ਕੀਤਾ?
ਪਰੇ ਹੋਇਆ, ਨਿੱਕੇ ਨਿੱਕੇ ਟੋਟੇ ਲੱਗਦੇ ਉੱਤੇ।
ਸ਼ੁਕਰ ਕਰੋ ਵੱਡਾ ਨਹੀਂ ਖਰਾਬ ਹੋਇਆ।
ਪੂਰਾ ਪੂਰਾ ਸਾਈਜ਼ ਜਿਹੜਾ ਵੱਡਾ ਉਹ ਹੀ ਲੱਗਦਾ ਹੁੰਦਾ। ਲਓ ਜੀ, ਲੱਗ ਗਿਆ ਸਾਡਾ ਪੇਪਰ ਜਿੰਨਾ ਕੁ ਲੱਗਣਾ ਸੀਗਾ, ਤੇ ਇੱਕ ਥੋੜਾ ਖਰਾਬ ਵੀ ਹੋ ਗਿਆ ਟੋਟਾ ਇੱਕ।
ਹਾਂ,
ਤੇ ਤੁਸੀਂ ਵੀ ਲਾਉਣਾ ਤੇ ਹੌਲੀ ਹੌਲੀ ਲਾ ਕੇ ਜਿੰਨਾ ਨਾਲ ਲੱਥਦਾ ਉਹਨਾਂ ਨਾਲ ਲਾਈ ਜਾਇਓ।
ਅੱਛਾ, ਮੈਨੂੰ ਕੀ ਪਤਾ।
ਤੇ ਸਾਡੇ ਥੋੜਾ ਜਿਹਾ ਉਹ ਖੂੰਜੇ ਤੋਂ ਥੋੜਾ ਜਿਹਾ ਖਰਾਬ ਹੋਇਆ, ਉਹ ਵੀ ਟੋਟਾ ਸੀਗਾ, ਜੀਣ ਕੱਟ ਲਿਆ ਸੀ, ਉਹ ਖਰਾਬ ਹੋ ਗਿਆ।
ਕੋਈ ਵੀ ਨਹੀਂ, ਬੋਲ ਪੇਪਰ ਲਾਉਣੇ।
ਤੇ ਇੱਕ ਟੋਟਾ ਜ਼ਿਆਦਾ ਛੋਟਾ ਸੀਗਾ, ਉਹ ਜ਼ਿਆਦਾ ਖਰਾਬ ਹੋ ਗਿਆ, ਉਹ ਵੀ ਮੈਂ ਦਿਖਾ ਲਾਂ। ਆ ਜ਼ਿਆਦਾ ਟੋਟਾ ਸੀਗਾ, ਇਹ ਵੀ ਖਰਾਬ ਹੋ ਗਿਆ ਸਾਡੇ ਤੋਂ। ਇਹ ਮਤਲਬ ਕਿ ਥੋੜਾ ਫੁੱਟ ਕੁ ਦਾ, ਇਹ ਅੱਧੇ ਕੁ ਫੁੱਟ ਦਾ ਸੀਗਾ ਟੋਟਾ, ਖਰਾਬ ਹੋ। ਅੱਜ ਸਾਰੇ ਭਾਂਡੇ ਦੁਬਾਰਾ ਰੀਫਰੈਸ਼ ਹੋਣਗੇ, ਦੁਬਾਰਾ ਧੋ ਹੋਣਗੇ ਆ, ਕਿਉਂਕਿ ਚੱਕ ਹੋ ਗਏ ਸੀਗੇ ਉੱਥੋਂ ਇੱਕ ਵਾਰੀ ਸੈਲਫ ਤੇ ਉਹ ਲਾਉਣ ਦੇ ਕਰਕੇ, ਤੇ ਸਾਰੇ ਰੀਫਰੈਸ਼ ਭਾਂਡੇ ਹੋਣਗੇ ਆ।
ਮੇਰ ਮੇਰ ਹੀ ਰੱਖ ਦਿੰਦੇ ਆ।
ਸਾਰੇ ਇੱਕ ਵਾਰੀ ਦੁਬਾਰਾ ਧੋਣੇ ਪੈਣੇ ਆ, ਕਿਉਂਕਿ ਘੱਟਾ ਮਿੱਟੀ ਪੈ ਗਿਆ। ਉਧਰ ਧੋਤੇ ਹੀ ਸੀਗੇ, ਪਰ ਆਪਾਂ ਆਹ ਲਾਈ ਆ, ਇਹਦੇ ਕਰਕੇ ਸਾਨੂੰ ਸਾਰੇ ਭਾਂਡੇ ਦੁਬਾਰਾ ਰੀਫਰੈਸ਼ ਕਰਨੇ ਪੈਣੇ ਆ। ਮੂੰਹ ਕਿੱਦਾਂ ਅੱਡਿਆ ਇਹਨੇ, ਮੂੰਹ 'ਚ ਮੱਖੀ ਵੜ ਜਾਣੀ ਆ।
ਸਾਬਣ ਲੈ ਕੇ ਆਓ ਯਾਰ, ਕੀ ਕਰੀ ਜਾਂਦੇ ਆ ਉਹ?
ਮੈਂ
ਮੈਂ ਚੱਲੀ।
ਨਾਲ ਮੇਰੀ ਇਹ ਮਦਦ ਕਰੂਗੀ ਭਾਂਡੇ ਧੋਣ ਚ।
ਸਾਰੇ ਕਹਿੰਦੇ ਸਹਿਜ ਨੂੰ ਕੀ ਹੋ ਗਿਆ, ਸਹਿਜ ਕਿਉਂ ਨਹੀਂ ਵੀਡੀਓ ਬਣਾ ਰਹੀ? ਸਹਿਜ ਹੁਣ ਬਣ ਗਈ ਚੁੰਡੀਆਂ ਮੈਨ।
ਸੈਜੂ ਹੁਣ ਬਣ ਗਈ ਆ ਬ੍ਰਾਂਡਡ ਕੁੜੀ, ਤਾਂ ਨਹੀਂ ਧੋਂਦੀ।
ਇਹ ਭੂੰਹ ਚੜ ਗਈ ਆ ਜ਼ਿਆਦੇ ਹੁਣ ਮੂੰਹ ਇਹਦਾ।
ਮੂੰਹ ਚਿੰਗਮ ਪਾਈ ਆ।
ਕਿੱਦਾਂ ਹੁੰਦੇ ਆ? ਹੱਥ ਫੇਰ ਦੋ ਚੰਗੀ ਤਰ੍ਹਾਂ ਵਿੱਚ ਹੱਥ ਫੇਰੋ, ਕੀ ਕਰੀ ਜਾਂਦੇ ਆ?
ਪਤਾ ਮੈਨੂੰ ਵੀ ਹੱਥ ਮੇਰਾ ਇਦਾਂ ਨਾ ਆਪਣੇ ਆਪ ਭਾਂਡੇ ਧੋਂਦੇ ਫਟਾਫਟ।
ਨਾਲੇ ਉੱਤੇ ਮਾਰ ਕੇ ਰੱਖੋ ਯਾਰ, ਪਾਣੀ ਸਾਰਾ ਉੱਪਰ ਸੈਲਫ ਤੇ ਪੈਣਾ ਫੇ। ਲੈ, ਸਿੱਧੀ ਰੱਖੀ ਆ।
ਮੈਂ ਬੈਠ ਗਈ ਹਾਂ।
ਜੀ ਭਾਂਡੇ ਚਿਣ ਹੋ ਗਏ ਆ ਸਾਰੇ ਹੀ।
ਰਸੋਈ ਰਹਿ ਗਈ ਧੋਣ ਵਾਲੀ।
ਇੱਧਰ ਨੂੰ ਮੂੰਹ ਕਰਕੇ ਦਿਖਾ ਲਓ ਹੁਣ ਜਰਾ। ਹਾਂ ਹਾਂ, ਆਹ ਬਣੀ ਗੱਲਬਾਤ ਐਂਡ ਜੀ। ਪੇਪਰ ਲੱਗਿਆ ਤੇ ਇਹਦੇ ਨਾਲ ਕਿੰਨੀ ਸਫਾਈ ਆਈ ਦੇਖੋ। ਭਾਂਡੇ ਐਨ ਰੱਖ ਹੋਏ ਆ, ਤੇ ਬਾਕੀ ਇੱਧਰ ਵੀ ਸਾਡੀ ਜਿਹੜੀ ਸਫਾਈ ਆ ਗਈ ਆ ਪ੍ਰੋਪਰ ਗੈਸ ਦੀ। ਤੇ ਬਾਕੀ ਹੁਣ ਆਪਾਂ ਸਾਰਾ ਥੱਲਿਓਂ ਜਿੰਨਾ ਵੀ ਸਲਾਬਾ ਆ ਉਹ ਸਾਰਾ ਹੀ ਕਰ ਦੇਣਾ ਹੈ ਨਾ। ਇਹ ਨਾ ਰਸੋਈ ਫੇਰ ਇੱਕ ਵਾਰੀ ਧੋਤੀ ਅੱਜ,
ਹੁਣ ਲੱਗੇ ਆ ਧੋਣ ਰਸੋਈ ਬਸ ਧੋ ਕੇ।
ਪਹਿਲੇ ਵੀ ਧੋਤੀ ਸੀਗੀ ਤੇ ਅੱਜ ਫੇਰ ਧੋ ਹੋ ਗਈ ਆ। ਗਾਤੇ ਵਾਲੀ ਚਮਚੇ ਆਹ ਕਾਲਕ ਜੀ ਲਾਤੀ ਹੋ ਗਿਆ ਥੱਲੇ ਵੀ ਸਫਾਈ।
ਆ ਸਾਡਾ ਹੈਗਾ ਇਹ ਸ਼ੇਕ,
ਗੱਲ ਇਦਾਂ ਕਿ ਲੱਗੇ ਸਵੇਰ ਦੇ ਆਪਾਂ ਤੁਹਾਨੂੰ ਬਲੌਗ ਦੇ ਥਰੂ ਅਸੀਂ ਜਿਹੜਾ ਆ ਉਹ ਆਪਾਂ ਤੁਹਾਨੂੰ 25-30 ਮਿੰਟ ਦੇ ਵਿੱਚ ਸਾਰਾ ਦਿਖਾਲ ਦੇਣਾ ਆ।
ਕਿਉਂਕਿ ਬਲੌਗ
ਲੱਗੇ ਆਪਾਂ ਸਵੇਰ ਦੇ ਆ ਇੱਥੇ।
ਪਤਾ ਕੀ ਗੱਲ, ਬਲੌਗ ਪੂਰਾ 2 ਘੰਟੇ ਦਾ ਬਣਦਾ ਜੀ।
ਹਾਂ, ਤੇ ਬਲੌਗ ਜੇ ਪ੍ਰੋਪਰ ਬਣਾਉਣਾ ਹੋਵੇ ਤਾਂ 2-2.5 ਘੰਟੇ ਦਾ ਬਲੌਗ ਬਣਦਾ ਆ। ਇਸ ਕਰਕੇ ਹੁਣ ਆਪਾਂ ਲਓ ਜੀ ਲੱਗ ਰਿਹਾ ਪੋਚਾ, ਹੋ ਗਈਆਂ ਗੱਲਾਂ ਬਾਤਾਂ ਓਕੇ, ਗੱਲਾਂ ਬਾਤਾਂ ਐਨ ਓਕੇ ਹੋ ਗਈਆਂ। ਜੋ ਵਿੱਚ ਐਕਸਟਰਾ ਸਮਾਨ ਸੀ ਚੱਕ ਕੇ ਬਾਹਰ ਰੱਖਿਆ ਸੀ ਸਾਰਾ, ਤੇ ਉਹ ਬਾਹਰ ਹੀ ਰਹਿਣ ਦੇਣਾ। ਹੁਣ ਆਪਾਂ ਐਨ ਰਸੋਈ ਜਿਹੜੀ ਆ ਇੱਦਾਂ ਹੀ ਰਹਿਣ ਦੇਣੀ, ਸਿੰਪਲ ਹੀ ਸਿੰਪਲ, ਕੋਈ ਅੰਦਰ ਖਲਾਰਾ ਖਲੂਰਾ ਨਹੀਂ ਪਾਉਣਾ। ਚੱਕ ਕੇ ਜੋ ਖਲਾਰਾ ਮੁੰਡੋ ਚੱਕ ਕੇ ਸਾਰਾ ਬਾਹਰ ਸੁੱਟਤਾ ਆ।
ਦੇਖੋ ਜੀ, ਹੁਣ ਸਿਰਫ ਇੱਕ ਰੰਗ ਦੀ ਕਮੀ ਆ ਅੰਦਰ, ਤੇ ਦੇਖਿਆ ਬਾਕੀ ਸਾਰਾ ਕੁਝ ਓਕੇ ਹੋ ਗਿਆ।
ਆ ਲੋ ਜੀ, ਆ ਸਾਡੀ ਇੱਧਰ ਸੈਲਫ ਤੇ ਇੱਥੇ ਅਸੀਂ ਲਾਇਆ ਵਾਲਪੇਪਰ ਤੇ ਬਾਕੀ ਆ ਸਾਡਾ ਸ਼ੈਂਕ ਆ ਤੇ ਆ ਸਾਹਮਣੇ ਕਲਰ ਕਰਨਾ ਆ ਕਰਾਂਗੇ ਅਸੀਂ। ਬਾਕੀ ਸਭ ਕੁਝ ਰੈਡੀ ਹੋ ਗਿਆ ਆ ਤੇ ਇੰਨਾ ਥੱਲੇ ਵੀ ਸਾਰਾ ਸਾਫ਼ ਹੋ ਗਿਆ ਆ ਤੇ ਬਾਕੀ ਤੁਹਾਨੂੰ ਰੰਗ ਰਹਿ ਗਿਆ, ਉਹ ਰੰਗ ਹੁਣ ਅਸੀਂ ਕਰਾਂਗੇ। ਇੱਦਾਂ ਸਪੋਰਟ ਕਰਦੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ ਸਾਡੀ ਇੱਕ ਰਸੋਈ ਕਿੱਦਾਂ ਦੀ ਲੱਗੀ। ਬਸ ਇੱਦਾਂ ਸਪੋਰਟ ਕਰਦੇ ਰਹੋ, ਹੌਲੀ ਹੌਲੀ ਅਸੀਂ ਕੰਮ ਸਾਰਾ ਕਰ ਲੈਣਾ ਘਰ ਦਾ, ਜਿਹੜਾ ਬਾਕੀ ਦਾ ਵੀ ਰਹਿੰਦਾ ਉਹ ਵੀ ਸਾਰਾ ਕੰਪਲੀਟ ਕਰਨਾ, ਬਾਥਰੂਮਾਂ ਦਾ ਵੀ ਸਾਰਾ ਹੀ ਕਰਨਾ ਆ। ਬਸ ਤੁਸੀਂ ਇੱਦਾਂ ਹੀ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇੱਥੇ ਬਲੌਗ the and ਕਰਦੇ ਆ, ਬਾਏ ਬਾਏ।